गौसल वरा की महफिल महफिल गौसल वरा की महफिल जो भी सजा रहे

ਜਾਸਨ ਖਾਸਲ ਸਾਹਿਬ ਦਾ ਸਰਮੰਜ ਪਿੰਡ ਚੱਕ ਮਗਰੇ ਇਹਨੇ ਇਹਨਾ ਕਰਵਾਇਆ ਜਾ ਰਿਹਾ ਕਿੰਨੇ ਟਾਈਮ ਸੇ ਕਰਵਾਇਆ ਜਾ ਰਿਹਾ ਇਹ ਕੋਈ ਜਦੋਂ ਦੇਸ਼ ਦੀ ਵੰਡ ਹੋਈ ਉਹ ਤੋਂ ਦੂਜੇ ਤੋਂ ਉਹ ਸੁਣਦੇ ਆਏ ਆ ਕਿ ਦੇਸ਼ ਦੀ ਵੰਡ ਤੋਂ ਤਿੰਨ ਵਾਰ ਜਿਹੜਾ ਮੇਲਾ ਵਾ ਤੇ ਚੱਲਦਾ ਹੋਇਆ। ਨਹੀਂ ਨਹੀਂ ਕਿੰਨੀ ਆਖਣ ਦਾ। ਸਾਡੇ ਸਜਿਧਿਆ ਤੇ ਲਾਗੋ ਲਾਗੇ ਪਿੰਡਾਂ ਦੀ ਜਿਹੜੀ ਸਜਿਧਿਆ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਵਾ ਹਰ ਸਾਲ ਇਤਿਮਤਾਵਨਾ ਮਨਾਇਆ ਜਾਂਦਾ। ਮੇਲੇ ਕੇਂਦਰ ਤੋਂ ਕੁਝ ਪ੍ਰਬੰਧਾਂ ਜੋ ਕਰਵਾਏ ਗਏ। ਮੇਲੇ ਦੇ ਵਿੱਚ ਅਸੀਂ ਕਬੱਡੀ ਦਾ ਪ੍ਰਬੰਧ ਕੀਤਾ ਸੀ। ਕਰੋਣ بارش ਹੋਰ ਕਰਕੇ ਜਿਹੜਾ ਕਬੱਡੀ ਇਹ ਕਰਾ ਨਹੀਂ ਸਕੇ ਲੰਗਰ ਜਿਹੜਾ ਵਾ ਤੁਹਾਡੇ ਸਾਹਮਣੇ ਉੱਤੋਂ ਟੁਰਤੰਡਿਆ ਵਾ ਜਿਹੜੀ ਸਾਰਾ ਨੌਜਵਾਨ ਬਣੀ ਨਸ਼ੇ ਵਿੱਚ ਪ੍ਰਭਾਵ ਦੁਰੀਆਂ ਨਹੀਂ ਬਣੀ ਨੌਜਵਾਨ ਪੀੜੀ ਕੋ ਆਪਕਿਆ ਮੈਸੇਜ ਦੇਣਾ ਚਾਹੁੰਦਾ ਹਾਂ ਅਹੀਂ ਆਈ ਕਬੱਡੀ ਆ ਇਸੇ ਕਰਕੇ ਆਈ ਹਰ ਸਾਲ ਕਰਾਉਂਦੇ ਆ ਤੇ ਜਿਹੜੇ ਸਾਡੇ ਨੌਜਵਾਨ ਨਸ਼ਾ ਦੀ ਦਲਦਲ ਦੇ ਵਿੱਚ ਫਸੇ ਆ ਉਹ ਜਿਹੜੇ ਉਹ ਦਲਦਲ ਦੇ ਵਿੱਚੋਂ ਬਾਹਰ ਆਉਂ ਤੇ ਚੰਗੇ ਪਾਸੇ ਲੱਗਣ